ਨਮਸਕਾਰ ਜੀ, welcome Samana Today news. 1 ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਨੂੰ ਦੇਖਦਿਆਂ ਸਮਾਣਾ ਬਲਾਕ ਦੀਆਂ 19 ਮੰਡੀਆਂ ਵਿੱਚ ਪੁਖਤਾ ਪ੍ਰਬੰਧ। ਪੰਜਾਬ ਵਿੱਚ ਸਰਕਾਰੀ ਝੋਨੇ ਦੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ, ਜਿਸ ਨੂੰ ਦੇਖਦਿਆਂ ਸਮਾਣਾ ਦੀ ਮਾਰਕੀਟ ਕਮੇਟੀ ਦੇ ਬਲਾਕ ਦੀਆਂ 19 ਮੰਡੀਆਂ ਹਨ, ਜਿਨ੍ਹਾਂ ਵਿੱਚ ਪੁਖਤਾ ਪ੍ਰਬੰਧ ਕਰ ਲਏ ਗਏ ਹਨ। ਮਾਰਕੀਟ ਕਮੇਟੀ ਦਾ ਅਧਿਕਾਰੀ ਜਸਮਾਨ ਸਿੱਧੂ ਨੇ ਦੱਸਿਆ ਕਿ ਸਮਾਣਾ ਅਨਾਜ ਮੰਡੀ ਦੇ ਨਾਲ ਪਿੰਡਾਂ ਵਿੱਚ ਅਨਾਜ ਮੰਡੀਆਂ ਦੀ ਖਰੀਦ ਨੂੰ ਦੇਖਦਿਆਂ ਪਾਣੀ ਸਪਲਾਈ, ਲਾਈਟ ਦਾ ਪ੍ਰਬੰਧ ਮੁਕੰਮਲ ਕਰ ਲਿਆ ਗਿਆ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਕਮੇਟੀ ਵੱਲੋਂ ਪ੍ਰਬੰਧਕ ਤਾਂ ਮੰਡੀਆਂ ਵਿੱਚ ਹੋਣਗੇ ਜਾਂ ਖਰੀਦ ਕਦੋਂ ਹੁੰਦੀ ਹੈ ਜਾਂ ਕਿਸਾਨ ਮੰਡੀਆਂ ਵਿੱਚ ਖੱਜਲ ਖੁਆਰ ਹੋਣਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਆਮਦ ਨੂੰ ਮੁੱਖ ਰੱਖਦੇ ਹੋਏ ਜੀ ਅਸੀਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਨੇ। ਸਕੱਤਰ ਮਾਰਕੀਟ ਕਮੇਟੀ ਸਮਾਣਾ ਜੈਵੇ ਜੀ ਵੱਲੋਂ ਬਹੁਤ ਤਨਦੇਹੀ ਨਾਲ ਕੰਮ ਕਰਦੇ ਹੋਏ ਸਾਰੇ ਸਾਰੇ ਪ੍ਰਬੰਧ ਮੁਕੰਮਲ ਕਰਾ ਲਏ ਗਏ ਨੇ। ਫੜਾਂ ਦੀ ਸਫਾਈ ਹੋ ਚੁੱਕੀ ਹੈ, ਪਾਣੀ ਦਾ ਪ੍ਰਬੰਧ ਕੰਪਲੀਟ ਹੈ ਸਾਡੇ ਵੱਲੋਂ, ਲਾਈਟਾਂ ਸਾਰੀਆਂ ਚੱਲ ਰਹੀਆਂ ਨੇ। ਆੜ੍ਹਤੀਆਂ ਨਾਲ ਅੱਜ ਮੀਟਿੰਗ ਵੀ ਕਰੀ ਗਈ ਹੈ। ਅਗਰ ਕਿਸੇ ਆੜ੍ਹਤੀ ਨੂੰ ਕਿਸੇ ਪ੍ਰਕਾਰ ਦੀ ਵੀ ਪਰਸਨਲ ਤਕਲੀਫ ਵੀ ਹੈ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ, ਅਸੀਂ ਉਹਨੂੰ ਆਸ਼ਵਾਸਨ ਦਿੰਦੇ ਹਾਂ ਵੀ ਅਸੀਂ ਹਰ ਤਰ੍ਹਾਂ ਦੀ ਪ੍ਰੋਬਲਮ ਦਾ ਹੱਲ ਕਰਾਂਗੇ।
ਖਰੀਦ ਕੇਂਦਰ ਆਉਂਦੇ ਆਪਣੇ ਮਾਰਕੀਟ ਸਮਾਣਾ?
ਸਾਡੇ 19 ਖਰੀਦ ਕੇਂਦਰ ਨੇ ਜੀ, ਸਾਰੇ ਖਰੀਦ ਕੇਂਦਰ ਫਸਲ ਵਾਸਤੇ ਤਿਆਰ ਨੇ ਜੀ ਤੇ ਅੱਜ ਸ਼ਾਮ ਤੱਕ ਹਰ ਖਰੀਦ ਕੇਂਦਰ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਹੋ ਜਾਏਗਾ। ਜਿਵੇਂ ਜਿਵੇਂ ਆਮਦ ਆਵੇਗੀ, ਉਵੇਂ ਉਵੇਂ ਪਾਣੀ ਦਾ ਮਤਲਬ ਅਸੀਂ ਜਿਹੜਾ ਹੈਗਾ ਸਿਸਟਮ ਚਲਾ ਦਾਂਗੇ, ਮੋਟਰਾਂ ਵਗੈਰਾ ਪਵਾ ਦਾਂਗੇ।